ਜਿਹੜਾ AI ਹੈ, ਜਿਵੇਂ ਹੌਲੀ ਹੌਲੀ ਲਰਨ ਕਰ ਰਿਹਾ ਆਪਣੇ ਆਪ ਨੂੰ, ਹੌਲੀ ਹੌਲੀ ਜਿਹੜਾ ਇਹ ਐਡਵਾਂਸ ਹੋ ਰਿਹਾ, ਲੱਗਦਾ ਨਹੀਂ ਹੈ ਕਿ ਇੱਕ ਟਾਈਮ ਇਦਾਂ ਦਾ ਆਏਗਾ ਕਿ ਹਿਊਮਨਸ ਜਿਹੜੇ ਆ ਉਹ ਪਿੱਛੇ ਰਹਿ ਜਾਣਗੇ ਤੇ ਰੋਬੋਟਸ ਜਿਹੜੇ ਆ, ਇਹ ਜਿਹੜਾ ਟੈਕਨੋਲੋਜੀ ਹੈ, ਓਵਰਕਮ ਕਰ ਲੇਗੀ ਇਹਨੂੰ?
ਤੋ ਹਿਊਮਨਸ ਤੇ ਆਲਰੇਡੀ AI ਤੋਂ ਪਿੱਛੇ ਹੀ ਚੱਲ ਰਹੇ ਸੀਗੇ in terms of intelligence, but when it comes to consciousness, ਤਾਂ ਕੌਨਸ਼ੀਅਸਨੈਸ AI ਦੇ ਵਿੱਚ ਨਹੀਂ ਹੈ। AI machine ਦੇ ਬੇਸ ਤੇ ਬਣੀ ਹੈ। ਤੁਸੀਂ ਮਸ਼ੀਨ ਨੂੰ ਜਦੋਂ ਮਰਜ਼ੀ ਔਨ ਜਾਂ ਆਫ ਕਰ ਸਕਦੇ ਹੋ। AI ਤੋਂ ਡਰਨ ਦੀ ਲੋੜ ਨਹੀਂ ਹੈ, AI ਨੂੰ ਪੋਜ਼ਿਟਿਵਲੀ ਯੂਜ਼ ਕਰਨ ਦੀ ਲੋੜ ਹੈਗੀ ਹੈ।
ਨਹੀਂ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ AI learn ਕਰਦੀ ਹੈ ਖੁਦ, ਤੇ ਉਹ ਅਗਰ ਉਹ ਜਿਹੜੀ ਸਕਾਈਨੈਟ ਮੂਵੀ ਹੈ ਉਹਨੂੰ ਦੇਖੇ, ਉਹਨੂੰ ਪੂਰੀ ਨੂੰ ਐਨਾਲਾਈਜ਼ ਕਰੇ ਤੇ ਫਿਰ ਉਸ ਤੋਂ ਬਾਅਦ ਇੱਕ ਆਊਟਕਮ ਕੱਢੇ ਕਿ ਯੈਸ, ਮੈਨੂੰ ਲੋੜ ਹੈ ਇਹ ਚੀਜ਼ ਕਰਨ ਦੀ, ਕਿ ਹਾਂ ਮੈਂ ਇੱਕ ਡਿਸੀਜਨ ਲੈ ਸਕਦੀ ਹਾਂ ਇਹ, ਤਾਂ ਫਿਰ ਕਿਉਂ ਨਹੀਂ ਕਰੇਗੀ ਉਹ?
ਇੱਕ ਇਨਸਾਨ ਸਿਰਫ ਸੋਚਦਾ ਰਹਿੰਦਾ ਹੈ। ਮੇਰੇ ਸਾਹਮਣੇ ਇੱਕ ਇਨਸਾਨ ਆਇਆ ਚਾਕੂ ਲੈ ਕੇ ਮੈਨੂੰ ਲੁੱਟਣ ਲਈ। ਮੈਂ ਸੋਚਦਾ ਰਿਹਾ ਕਿ ਯਾਰ, ਜੇ ਮੈਂ ਇੱਦਾਂ ਕਰਾਂਗਾ ਤਾਂ ਮੈਂ ਬਚ ਜਾਊਂਗਾ, ਮੈਂ ਉੱਦਾਂ ਕਰਾਂਗਾ ਤਾਂ ਮੈਂ ਬਚ ਜਾਊਂਗਾ। ਉਨੀ ਦੇਰੀ 'ਚ ਉਹ ਤੁਹਾਡੇ ਕੋਲੋਂ ਖੋਹ ਕੇ ਲੈ ਚਲੇ ਵੀ ਜਾਂਦਾ। ਸਿਮਿਲਰਲੀ AI ਹੈ। AI ਸੋਚ ਸਕਦਾ ਹੈ, ਤੁਹਾਨੂੰ ਆਪਣੇ ਥਾਟਸ ਦੱਸ ਸਕਦਾ ਹੈ, ਲੇਕਿਨ ਉਹ ਉਹਦੇ ਨਾਲ ਐਕਸ਼ਨੇਬਲ ਕੋਰਸ ਨਹੀਂ ਤਦ ਤੱਕ ਨਹੀਂ ਲਏਗਾ ਜਦ ਤੱਕ ਇਨਸਾਨ ਉਹਨੂੰ ਇਨੇਬਲ ਨਹੀਂ ਕਰੇਗਾ।
ਮਤਲਬ ਇਹ ਕਿਸੇ ਟਾਈਮ ਤੇ ਉਦੋਂ ਪੋਸੀਬਲ ਹੋ ਸਕਦਾ ਹੈ ਜਦੋਂ ਕੋਈ ਇਦਾਂ ਦੇ ਮਾਈਂਡਸੈਟ ਵਾਲਾ ਬੰਦਾ ਜਿਹੜਾ ਉਹ AI ਨੂੰ ਉਹ ਇੰਸਟਰਕਸ਼ਨਸ ਦਵੇ, AI ਨੂੰ ਉਹ ਸੋਚਣ ਦੇ ਵਿੱਚ ਉਹ ਪਰਪਸ ਦਵੇ।
ਪਰਪਸ ਦੇਵੇ ਪਲੱਸ ਆਟੋਨੋਮੀ ਦੇਵੇ ਨਾ ਮਸ਼ੀਨ ਨੂੰ। ਮਸ਼ੀਨ ਕੋਲ ਆਟੋਨੋਮੀ ਤੇ ਨਹੀਂ ਹੈ। ਮਸ਼ੀਨ ਆਪਣੇ ਆਪ ਤੇ ਕੰਮ ਤੇ ਨਹੀਂ ਕਰ ਸਕਦੀ। ਜੇ ਤੁਸੀਂ ਪੁੱਛੋਗੇ ਤਾਂ ਤੁਹਾਨੂੰ ਰਿਸਪੌਂਸ ਦੇਗੀ ਨਾ, ਉਹ ਤੇ ਰਿਐਕਟਿਵ ਮਸ਼ੀਨ ਹੈ।
ਇੱਕ ਨਾ ਮੂਵੀ ਬਹੁਤ ਟਾਈਮ ਪਹਿਲਾਂ ਆਈ ਸੀ ਇੱਕ ਟਰਮੀਨੇਟਰ, ਸਕਾਈਨੈਟ ਦੇ ਰਿਲੇਟਡ ਸੀਗਾ ਕਿ ਜਿਹੜਾ ਮਸ਼ੀਨਸ ਨੇ ਉਹਨਾਂ ਨੇ ਹਿਊਮਨਸ ਨੂੰ ਓਵਰਕਮ ਕਰ ਲਿਆ। ਜਿਹੜਾ AI ਹੈ, ਜਿਵੇਂ ਹੌਲੀ ਹੌਲੀ ਲਰਨ ਕਰ ਰਿਹਾ ਆਪਣੇ ਆਪ ਨੂੰ, ਹੌਲੀ ਹੌਲੀ ਜਿਹੜਾ ਇਹ ਐਡਵਾਂਸ ਹੋ ਰਿਹਾ, ਲੱਗਦਾ ਨਹੀਂ ਹੈ ਕਿ ਇੱਕ ਟਾਈਮ ਇਦਾਂ ਦਾ ਆਏਗਾ ਕਿ ਹਿਊਮਨਸ ਜਿਹੜੇ ਆ ਉਹ ਪਿੱਛੇ ਰਹਿ ਜਾਣਗੇ ਤੇ ਰੋਬੋਟਸ ਜਿਹੜੇ ਆ, ਇਹ ਜਿਹੜਾ ਟੈਕਨੋਲੋਜੀ ਹੈ, ਓਵਰਕਮ ਕਰ ਲੇਗੀ ਇਹਨੂੰ?
ਤੋ ਹਿਊਮਨਸ ਤੇ ਆਲਰੇਡੀ AI ਤੋਂ ਪਿੱਛੇ ਹੀ ਚੱਲ ਰਹੇ ਸੀਗੇ in terms of intelligence, but when it comes to consciousness, ਤਾਂ ਕੌਨਸ਼ੀਅਸਨੈਸ AI ਦੇ ਵਿੱਚ ਨਹੀਂ ਹੈ। AI machine ਦੇ ਬੇਸ ਤੇ ਬਣੀ ਹੈ। ਤੁਸੀਂ ਮਸ਼ੀਨ ਨੂੰ ਜਦੋਂ ਮਰਜ਼ੀ ਔਨ ਜਾਂ ਆਫ ਕਰ ਸਕਦੇ ਹੋ। ਮਸ਼ੀਨ ਨੇ ਓਨਾ ਗਰੋ ਕਰਨਾ ਹੈ ਜਿੰਨਾ ਅਸੀਂ ਉਹਨੂੰ ਗਰੋ ਕਰਾਵਾਂਗੇ। ਜਿੱਥੇ ਤੱਕ ਸਕਾਈਨੈਟ ਦੀ ਗੱਲ ਆਉਂਦੀ ਹੈ, ਜੇ ਉਹਦਾ ਇਨਸਾਨ ਮਿਸਯੂਜ਼ ਕਰਨਗੇ ਤਾਂ ਇੱਕ ਪ੍ਰੋਬੇਬਿਲਿਟੀ ਹੈ, ਅਦਰਵਾਈਜ਼ ਨਹੀਂ ਹੈ। ਬਟ AI ਤੋਂ ਡਰਨ ਦੀ ਲੋੜ ਨਹੀਂ ਹੈ, AI ਨੂੰ ਪੋਜ਼ਿਟਿਵਲੀ ਯੂਜ਼ ਕਰਨ ਦੀ ਲੋੜ ਹੈਗੀ ਹੈ। ਅੱਜ ਦੀ ਡੇਟ ਵਿੱਚ AI ਨਾਲ ਫੇਕ ਨਿਊਜ਼ ਬਣਦੀ ਹੈ। AI ਦੇ ਨਾਲ ਤੁਸੀਂ ਵੌਇਸ ਜਾਂ ਫੇਸ ਮੋਰਫਿੰਗ ਕਰਦੇ ਹੈਗੇ ਹੋ, ਕਿਸੇ ਹੋਰ ਦਾ ਚਿਹਰਾ ਲਗਾ ਦਿੰਦੇ ਹੋ। ਜੇ AI ਤੁਹਾਡੇ ਇਸ ਟ੍ਰੈਂਡ ਨੂੰ ਪੜ੍ਹ ਲਵੇ, ਫਿਰ ਉਹ ਉਹਦਾ ਕੋਈ ਰਿਸਪੌਂਸ ਨਹੀਂ ਦੇਗੀ। ਕਿਉਂ? ਕਿਉਂਕਿ ਉਹਦੇ 'ਚ ਕੌਨਸ਼ੀਅਸਨੈਸ ਨਹੀਂ ਹੈ। ਲੇਕਿਨ ਐਜ਼ ਅ ਇਨਸਾਨ ਤੁਹਾਨੂੰ ਪਤਾ ਹੈ ਕਿ ਉਹ ਨੁਕਸਾਨਦਾਇਕ ਹੈ। AI ਦਾ ਕੰਮ ਖਾਲੀ ਕੰਪਿਊਟ ਕਰਕੇ ਤੁਹਾਨੂੰ ਆਨਸਰ ਦੇਣਾ ਹੈ।
ਨਹੀਂ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ AI learn ਕਰਦੀ ਹੈ ਖੁਦ, ਤੇ ਉਹ ਅਗਰ ਉਹ ਜਿਹੜੀ ਸਕਾਈਨੈਟ ਮੂਵੀ ਹੈ ਉਹਨੂੰ ਦੇਖੇ, ਉਹਨੂੰ ਪੂਰੀ ਨੂੰ ਐਨਾਲਾਈਜ਼ ਕਰੇ ਤੇ ਫਿਰ ਉਸ ਤੋਂ ਬਾਅਦ ਇੱਕ ਆਊਟਕਮ ਕੱਢੇ ਕਿ ਯੈਸ, ਮੈਨੂੰ ਲੋੜ ਹੈ ਇਹ ਚੀਜ਼ ਕਰਨ ਦੀ, ਕਿ ਹਾਂ ਮੈਂ ਇੱਕ ਡਿਸੀਜਨ ਲੈ ਸਕਦੀ ਹਾਂ ਇਹ, ਤਾਂ ਫਿਰ ਕਿਉਂ ਨਹੀਂ ਕਰੇਗੀ ਉਹ?
ਇੱਦਾਂ ਸੋਚਦੇ ਆ ਆਪਾਂ ਨਾ, ਇੱਕ ਸੋਚਣ ਵਾਲੇ ਮਾਡਲ ਤੇ ਆਉਂਦੇ ਆ। ਇੱਕ ਇਨਸਾਨ ਹੈ ਜਿਹੜਾ ਸਿਰਫ ਸੋਚਦਾ ਹੀ ਰਹਿੰਦਾ ਹੈ।
ਠੀਕ ਹੈ, ਆਪਾਂ ਜਪੁਜੀ ਸਾਹਿਬ ਪੜ੍ਹਦੇ ਹੈਗੇ ਆ ਨਾ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਪੜ੍ਹਦੇ ਹਾਂ। ਇੱਕ ਇਨਸਾਨ ਸਿਰਫ ਸੋਚਦਾ ਰਹਿੰਦਾ ਹੈ। ਮੇਰੇ ਸਾਹਮਣੇ ਇੱਕ ਇਨਸਾਨ ਆਇਆ ਚਾਕੂ ਲੈ ਕੇ ਮੈਨੂੰ ਲੁੱਟਣ ਲਈ। ਮੈਂ ਸੋਚਦਾ ਰਿਹਾ ਕਿ ਯਾਰ, ਜੇ ਮੈਂ ਇੱਦਾਂ ਕਰਾਂਗਾ ਤਾਂ ਮੈਂ ਬਚ ਜਾਊਂਗਾ, ਮੈਂ ਉੱਦਾਂ ਕਰਾਂਗਾ ਤਾਂ ਮੈਂ ਬਚ ਜਾਊਂਗਾ। ਉਨੀ ਦੇਰੀ 'ਚ ਉਹ ਤੁਹਾਡੇ ਕੋਲੋਂ ਖੋਹ ਕੇ ਲੈ ਚਲੇ ਵੀ ਜਾਂਦਾ। ਸਿਮਿਲਰਲੀ AI ਹੈ। AI ਸੋਚ ਸਕਦਾ ਹੈ, ਤੁਹਾਨੂੰ ਆਪਣੇ ਥਾਟਸ ਦੱਸ ਸਕਦਾ ਹੈ, ਲੇਕਿਨ ਉਹ ਉਹਦੇ ਨਾਲ ਐਕਸ਼ਨੇਬਲ ਕੋਰਸ ਨਹੀਂ ਤਦ ਤੱਕ ਨਹੀਂ ਲਏਗਾ ਜਦ ਤੱਕ ਇਨਸਾਨ ਉਹਨੂੰ ਇਨੇਬਲ ਨਹੀਂ ਕਰੇਗਾ।
ਮਤਲਬ ਇਹ ਕਿਸੇ ਟਾਈਮ ਤੇ ਉਦੋਂ ਪੋਸੀਬਲ ਹੋ ਸਕਦਾ ਜਦੋਂ ਕੋਈ ਇਦਾਂ ਦੇ ਮਾਈਂਡਸੈਟ ਵਾਲਾ ਬੰਦਾ ਜਿਹੜਾ ਉਹ AI ਨੂੰ ਉਹ ਇੰਸਟਰਕਸ਼ਨਸ ਦਵੇ, AI ਨੂੰ ਉਹ ਸੋਚਣ ਦੇ ਵਿੱਚ ਉਹ ਪਰਪਸ ਦਵੇ, ਤਾਂ AI ਉਹ ਚੀਜ਼ ਕਰੇਗਾ।
ਪਰਪਸ ਦੇਵੇ ਪਲੱਸ ਆਟੋਨੋਮੀ ਦੇਵੇ ਨਾ ਮਸ਼ੀਨ ਨੂੰ। ਮਸ਼ੀਨ ਕੋਲ ਆਟੋਨੋਮੀ ਤੇ ਨਹੀਂ ਹੈ। ਮਸ਼ੀਨ ਆਪਣੇ ਆਪ ਤੇ ਕੰਮ ਤੇ ਨਹੀਂ ਕਰ ਸਕਦੀ। ਜੇ ਤੁਸੀਂ ਪੁੱਛੋਗੇ ਤਾਂ ਤੁਹਾਨੂੰ ਰਿਸਪੌਂਸ ਦੇਗੀ ਨਾ, ਉਹ ਤੇ ਰਿਐਕਟਿਵ ਮਸ਼ੀਨ ਹੈ।
ਅੱਜ ਦੇ ਟਾਈਮ ਦੇ ਵਿੱਚ ਤਾਂ ਲਰਨ ਕਰ ਰਹੀ ਹੈ ਨਾ ਖੁਦ ਉਹ।
ਕਰ ਰਹੀ ਹੈ। ਮੈਂ ਲਰਨਿੰਗ ਨੂੰ ਨਹੀਂ ਕਹਿ ਰਿਹਾ, ਲਰਨਿੰਗ ਕੋਈ ਵੀ ਕਰ ਸਕਦਾ ਹੈ, ਲੇਕਿਨ ਲਰਨਿੰਗ ਤੇ ਕੋਈ ਐਕਸ਼ਨ ਤਾਂ ਨਹੀਂ ਲੈ ਰਹੀ ਨਾ। ਐਕਸ਼ਨ ਉਦੋਂ ਲਏਗੀ ਜਦ ਤੁਸੀਂ ਉਹਨੂੰ ਇਨੇਬਲ ਕਰੋਗੇ।
ਹਾਂ, ਮੈਂ ਉਹੀ ਗੱਲ ਕਰ ਰਿਹਾ ਕਿ ਜਦੋਂ ਕੋਈ ਪਰਸਨ ਇਦਾਂ ਦਾ ਕੁਝ ਕਰੇਗਾ ਪਰਪਸਲੀ,
ਹਾਂ, ਜਾਂ ਤੁਸੀਂ ਮਸ਼ੀਨ ਨੂੰ ਐਨੀ ਆਟੋਨੋਮਸ ਦੇ ਦਿਓ, ਤੁਸੀਂ ਉਹਨੂੰ ਐਨੀ ਫਰੀਡਮ ਦੇ ਦਿਓ ਕਿ ਤੂੰ ਆਪਣੇ ਆਪ ਡਿਸੀਜਨ ਲੈਣੇ ਨੇ ਤੇ ਆਪਣੇ ਆਪ ਤੂੰ ਇਹ ਕੰਪਨੀ ਚਲਾਣੀ ਹੈ, ਫਿਰ ਉਹ ਕੰਪਨੀ ਖਤਮ ਵੀ ਕਰ ਸਕਦੀ ਹੈ, ਕੰਪਨੀ ਵਧਾ ਵੀ ਸਕਦੀ ਹੈ।
ਜੇ ਕਿਸੇ ਟਾਈਮ ਤੇ ਉਹਨੂੰ ਲੱਗੇ ਕਿ ਮੇਰੀ ਇਹ ਕੰਪਨੀ ਨੂੰ ਗਿਰਾਉਣ ਦੇ ਵਿੱਚ ਹਿਊਮਨਸ ਦਾ ਹੱਥ ਹੈ, ਤੇ ਉਹ ਹਿਊਮਨਸ ਨੂੰ ਵੀ ਖਤਮ ਕਰ ਸਕਦੀ ਹੈ।
ਜੇ ਉਹਨੂੰ ਵੈਸਾ ਪ੍ਰੋਗਰਾਮ ਕੀਤਾ ਜਾਏਗਾ ਤਾਂ ਫਿਰ ਉਹ ਇੱਦਾਂ ਹੀ ਕੰਮ ਕਰੇਗੀ।
ਬਿਲਕੁਲ।
ਲੇਕਿਨ ਉਹਨੂੰ ਇਨੇਬਲ ਕਿਹਨੇ ਕੀਤਾ? ਇਨਸਾਨ ਨੇ। ਤੁਸੀਂ ਉਹਨੂੰ ਐਜ਼ ਅ ਟੂਲ ਯੂਜ਼ ਕਰੀ ਜਾਓ ਨਾ, ਤੁਸੀਂ ਉਹਨੂੰ ਕਿਉਂ, ਦੇਖੋ, ਐਡਵਾਂਸ ਕਰਨਾ ਹਰ ਇਨਸਾਨ ਦਾ ਹੱਕ ਹੈ, ਲੇਕਿਨ ਤੁਸੀਂ ਉਹਨੂੰ ਰਿਸਪੌਂਸੀਬਲੀ ਐਡਵਾਂਸ ਕਰੋਗੇ, ਤੁਹਾਡਾ ਆਪਣਾ ਫਾਇਦਾ ਹੈ। ਨਹੀਂ ਤਾਂ ਮੇਰੀ ਗੱਲ ਸੁਣੋ, ਇੱਕ ਜੇ ਮੰਨ ਲਓ ਮਸ਼ੀਨ ਨੇ ਕਦੀ ਇੱਦਾਂ ਕੀਤਾ ਵੀ, ਮੰਨ ਲਓ ਕਦੀ ਮਸ਼ੀਨ ਕੋਲ ਇੰਨੀ ਆਟੋਨੋਮੀ ਆ ਵੀ ਗਈ, ਤੁਸੀਂ ਉਹਨੂੰ ਸਵਿਚ ਆਫ ਸਵਿਚ ਔਨ ਤੇ ਕਰ ਸਕਦੇ ਹੋ ਨਾ, ਇੰਨਾ ਬੇਸਿਕ ਤੇ ਕਰ ਸਕਦੇ ਹੋ, ਪਾਵਰ ਸਪਲਾਈ ਤਾਂ ਕੱਟ ਸਕਦੇ ਹੋ। ਫਿਰ
ਬਟ ਜੇ ਆਪਾਂ ਸਕਾਈਨੈਟ ਦੇਖੀਏ ਤਾਂ ਉਹਨਾਂ ਨੇ ਆਪਣਾ ਬੈਕਅਪ ਸਰਵਰ ਕਿਤੇ ਹੋਰ ਰੱਖ ਲਿਆ ਸੀ ਆਲਰੇਡੀ, ਜਿਹੜਾ ਉਹ ਕਿਤੇ ਪਏ ਸਟੋਰਡ ਸੀ।
ਕਿੰਨੇ ਕੁ ਬੈਕਅਪ ਸਰਵਰ ਕਰ ਲੈਣਗੇ? ਜੇ ਮੰਨ ਲਓ ਫਿਊਲ ਹੀ ਨਹੀਂ ਰਹੇਗਾ, ਇਲੈਕਟ੍ਰਿਸਿਟੀ ਨਹੀਂ ਰਹੇਗੀ ਚਾਰਜ ਕਰਨ ਵਾਸਤੇ, ਫਿਰ ਕੀ ਕਰਨਗੇ? ਤੁਸੀਂ ਬਹੁਤ ਐਡਵਾਂਸ ਸੋਚ ਰਹੇ ਹੋ, ਲੇਕਿਨ ਇੰਨਾ ਐਡਵਾਂਸ ਹਜੇ ਨਹੀਂ ਆਇਆ ਤੇ ਨਾ ਅੱਗੇ 100 ਸਾਲ ਚ ਆਉਣ ਵਾਲਾ ਹੈ। ਜਦ ਤੱਕ ਆਏਗਾ ਵੀ, ਤਦ ਤੱਕ ਇਨਸਾਨ ਵੀ ਤੇ ਨਾਲ ਐਡਵਾਂਸ ਕਰਨਗੇ।
ਓਕੇ,
ਇਹ ਇਨਸਾਨ ਇਵੋਲਵ ਨਹੀਂ ਕਰਦੇ?
ਬਿਲਕੁਲ ਬਿਲਕੁਲ।
ਉਹ ਵੀ ਤਾਂ ਆਪਣੀ ਗਲਤੀਆਂ ਤੋਂ ਸਿੱਖਣਗੇ। ਐਂਡ ਜੋ ਅਸੀਂ ਸਕਾਈਨੈਟ ਵਗੈਰਾ ਦੇਖ ਵੀ ਲਿਆ ਹੋਇਆ, ਇਨਸਾਨਾਂ ਨੇ ਹੀ ਦੇਖੀ ਹੈ ਨਾ, ਤੇ ਇਨਸਾਨ ਬਣਾਉਣ ਵਾਲੇ ਸੋਚੇਗਾ ਨਾ ਕਿ ਕੱਲ੍ਹ ਨੂੰ ਮੇਰੇ ਤੇ ਹਾਵੀ ਨਾ ਹੋ ਜਾਵੇ। ਹਰ ਇਨਸਾਨ ਦੀ ਕੈਪੇਬਿਲਿਟੀ ਇਹੀ ਹੈ।
ਸੋ let's ਸੇ ਕਿ ਆਪਾਂ ਇਹ ਵਾਲਾ ਜਿਹੜਾ ਕੁਐਸਚਨ ਹੈ, ਇਹ ਡਿਬੇਟੇਬਲ, ਆਪਾਂ ਇਹਦਾ ਜਿਹੜਾ ਆਨਸਰ ਵਿਊਅਰਸ ਤੋਂ ਮੰਗਦੇ ਹਾਂ ਕਿ ਸਾਨੂੰ ਕਮੈਂਟ ਦੇ ਵਿੱਚ ਤੁਸੀਂ ਦੱਸਿਓ ਤੁਹਾਨੂੰ ਕੀ ਲੱਗਦਾ ਕਿ ਕਦੇ ਟਾਈਮ ਆ ਸਕਦਾ ਕਿ ਨਹੀਂ ਆ ਸਕਦਾ। ਆਪਾਂ ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਜਿਹੜੇ AI ਹੈ ਹੁਣ, ਇਹਦਾ ਆਪਾਂ ਫਿਊਚਰ ਦੀ ਗੱਲ ਕਰੀਏ ਤਾਂ ਅਸੀਂ ਕੀ ਕੁਝ ਐਕਸਪੈਕਟ ਕਰ ਸਕਦੇ ਹਾਂ ਸਾਡੇ ਕੰਮ ਦੇ ਵਿੱਚ ਜਾਂ ਸਾਨੂੰ ਡਿਵੈਲਪ ਕਰਨ ਦੇ ਵਿੱਚ ਐਜ਼ ਅ ਹਿਊਮਨਸ ਜਾਂ ਸਾਡੀ ਜਿਹੜੀ ਟੈਕਨੋਲੋਜੀ ਹੈ, ਉਹਦੇ ਵਿੱਚ ਕਿੰਨਾ ਕੁ ਜ਼ਿਆਦਾ ਅਸੀਂ ਇੱਕ ਸਕੋਪ ਲੈ ਕੇ ਚੱਲ ਸਕਦੇ ਹਾਂ ਕਿ AI ਉੱਥੇ ਸਾਡੀ ਇਸ ਕੰਮ ਦੇ ਵਿੱਚ ਹੈਲਪ ਕਰੇਗਾ?
ਤੋ AI ਨੂੰ ਆਪਾਂ ਪਰਪਸ ਡਰਿਵਨ ਮਸ਼ੀਨਸ ਦੇ ਵਿੱਚ ਬਹੁਤ ਕੰਮ ਹੋ ਰਿਹਾ ਇਸ ਵੇਲੇ, ਕਿ ਆਪਾਂ ਜਿਹੜੇ ਹਿਊਮਨੋਇਡ ਰੋਬੋਟਸ ਬਣਾਏ ਜਾ ਰਹੇ ਨੇ, ਤੁਸੀਂ ਜਿਹੜੇ ਹਿਊਮਨਸ ਹੈਗੇ ਨੇ, ਹਿਊਮਨਸ ਨੂੰ ਰਿਪਲੇਸ ਵਰਕਫੋਰਸ ਵਿੱਚ ਕਰ ਸਕਦਾ ਹੈ। ਜੋ ਵੀ ਰੈਪੀਟੀਟਿਵ ਟਾਸਕ ਹੁੰਦਾ, ਜੋ ਬਾਰ-ਬਾਰ ਕਰਨਾ ਪੈਂਦਾ ਹੈ, ਉਹ ਰੋਬੋਟਸ ਕਰ ਸਕਦੇ ਨੇ। ਚਾਈਨਾ ਦੇ ਵਿੱਚ ਡਾਰਕ ਫੈਕਟਰੀਜ਼ ਦਾ ਕਨਸੈਪਟ ਸ਼ੁਰੂ ਹੋ ਗਿਆ, ਜਿੱਥੇ ਕੋਈ ਵੀ ਲੇਬਰ ਨਹੀਂ ਉਹਨਾਂ ਨੇ ਹਾਇਰ ਕੀਤੀ, ਸਿਰਫ ਮਸ਼ੀਨਸ ਹੀ ਪੂਰਾ ਅਸੈਂਬਲੀ ਲਾਈਨ ਸੰਭਾਲ ਰਹੀਆਂ ਨੇ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ ਵਧੇਗੀ। ਸਾਨੂੰ ਐਜ਼ ਅ ਯੂਥ ਆਪਾਂ ਨੂੰ ਹੋਰ ਇਨੋਵੇਟਿਵ ਐਂਡ ਹੋਰ ਕ੍ਰੀਏਟਿਵ ਹੋਣਾ ਪਏਗਾ ਐਂਡ ਹੋਰ ਸੈਲਫ ਸਫੀਸ਼ੀਐਂਟ ਹੋਣਾ ਪਏਗਾ, ਤਾਂ ਕਿ ਅਸੀਂ ਇਸ ਚੀਜ਼ ਨੂੰ ਆਪਣੇ ਤੇ ਇੰਪੈਕਟ ਨਾ ਆਉਣ ਦਈਏ। ਹੁਣ ਕਰੰਟਲੀ ਜੋ ਆਪਣੇ ਦੇਸ਼ ਦੇ ਵਿੱਚ ਜੋ ਮਾਹੌਲ ਹੈ ਕਿ ਆਪਾਂ ਪੋਲਿਟਿਕਸ ਨਾਲ ਇੰਨਾ ਇਫੈਕਟ ਹੁੰਦੇ ਆ ਕਿ ਅਸੀਂ ਆਪਣੀ ਡਿਵੈਲਪਮੈਂਟ ਵਾਲੇ ਪਾਸੇ ਸੋਚਣਾ ਬੰਦ ਕਰਤਾ।
ਹੂੰ ਹੂੰ
ਸਾਨੂੰ ਆਪਣੀ ਜਿਹੜਾ ਫੋਕਸ ਹੈ, ਪੋਲਿਟਿਕਸ ਜਾਂ ਰਿਲੀਜਨ ਨਾਲੋਂ ਜ਼ਿਆਦਾ ਡਿਵੈਲਪਮੈਂਟ ਵਾਲੇ ਪਾਸੇ ਜਾਣਾ ਚਾਹੀਦਾ ਕਿ ਆਪਾਂ ਕੀ ਡਿਵੈਲਪ ਕਰ ਰਹੇ ਹਾਂ ਤੇ ਕਿਉਂ ਕਰ ਰਹੇ ਹਾਂ। ਐਂਡ ਜੇ ਜਿਹੜਾ ਰਿਲੀਜਨ ਹੈ ਨਾ, ਉਹ ਤੁਹਾਨੂੰ ਇੱਕ ਇੰਪੈਕਟ ਦੇਣਾ ਚਾਹੀਦਾ ਹੈ ਕਿ ਤੁਹਾਡੀ ਮੋਰੈਲਿਟੀ ਤੇ, ਕਿ ਤੁਸੀਂ ਉਹ ਸਹੀ ਕਰ ਰਹੇ ਹੋ ਜਾਂ ਗਲਤ ਕਰ ਰਹੇ ਹੋ। ਠੀਕ ਹੈ, ਜਪਜੀ ਸਾਹਿਬ ਦੀ ਇੱਕ ਹੋਰ ਲਾਈਨ ਮੈਂ ਇੱਥੇ ਬੋਲਾਂਗਾ, "ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ।" ਮਤਲਬ ਕੀ ਹੈ ਇਹਦਾ? ਧਰਮ ਜੋ ਸਾਡਾ ਧਰਮ ਹੈ, ਕੀ ਧਰਮ ਹੈ ਉਹਦਾ? ਧਰਮ ਦਾ ਕੀ ਧਰਮ ਹੈ? ਗਿਆਨ ਖੰਡ ਦਿਮਾਗ, ਉਹਦਾ ਕੀ ਕਰਮ ਹੈ? ਉਹਨੇ ਕਰਮ ਕੀ ਕੀਤਾ? ਤੁਹਾਨੂੰ ਨੌਲੇਜ ਹੈਗੀ ਹੈ, ਤੁਸੀਂ ਇਹ ਬਣਾ ਸਕਦੇ ਹੋ, ਤੁਸੀਂ ਇਹਦਾ ਬਣਾਇਆ ਕੀ? ਦੋ ਚੀਜ਼ਾਂ ਨੇ, ਤੁਸੀਂ ਬਣਾਉਣਾ ਜਾਣਦੇ ਹੋ, ਮਗਰ ਤੁਸੀਂ ਬਣਾਇਆ ਨਹੀਂ। ਹੁਣ ਅੱਜ ਦੀ ਡੇਟ ਤੁਸੀਂ ਇੱਕ ਆਈਲੈਂਡ ਤੇ ਹੋ, ਅਰਥ ਇੱਕ ਆਪਣੇ ਆਪ ਵਿੱਚ ਆਈਲੈਂਡ ਹੈ। ਆਈਲੈਂਡ ਤੇ ਤੁਸੀਂ ਫਸੇ ਹੋਏ ਹੋ, ਤੁਸੀਂ ਆਈਲੈਂਡ ਤੋਂ ਬਾਹਰ ਨਹੀਂ ਜਾ ਸਕਦੇ। ਕੀ ਤੁਸੀਂ ਆਪਣੇ ਦਿਮਾਗ ਦਾ ਯੂਜ਼ ਕਰਕੇ ਦੂਸਰੇ ਪਲੈਨਟ ਤੇ ਪਹੁੰਚ ਪਹੁੰਚ ਸਕਦੇ ਹੋ? ਕੀ ਤੁਸੀਂ ਆਪਣੇ ਦਿਮਾਗ ਨੂੰ ਇੰਨਾ ਕੈਪੇਬਲ ਬਣਾਇਆ ਕਿ ਤੁਸੀਂ ਐਸੀ ਆਈਲੈਂਡ ਤੇ ਸਰਵਾਈਵ ਕਰ ਲਓ?
ਤੁਹਾਡੇ ਆਪਣੇ ਹੋਰ ਜ਼ਿਆਦਾ ਨੁਕਸਾਨ ਕਰ ਰਹੇ ਆ ਇੱਥੇ, ਜਿਹੜੇ ਸਾਡੇ ਨਾਲ ਦੇ ਰਹਿ ਰਹੇ ਨੇ ਕਿ ਉਹਨਾਂ ਵਾਸਤੇ ਵੀ ਨੁਕਸਾਨ ਕ੍ਰੀਏਟ ਹੋ ਰਿਹਾ।
ਕਿਸੇ ਵੀ ਨਵੇਂ ਇੰਜੀਨੀਅਰ ਜਾਂ ਨਵੇਂ ਇਨਵੈਂਟਰ ਨੂੰ ਜਿਹਨੂੰ ਬਣਾਉਣ ਦਾ ਸ਼ੌਂਕ ਹੈ, ਉਹਨੂੰ ਮੈਂ ਸਿਰਫ ਇੱਕੋ ਚੀਜ਼ ਕਹੂੰਗਾ, ਤੁਸੀਂ ਨੇਚਰ ਸਭ ਤੋਂ ਵੱਡੀ ਇਨਸਪੀਰੇਸ਼ਨ, ਸਭ ਤੋਂ ਵੱਡਾ ਇੰਜੀਨੀਅਰਿੰਗ ਮਾਰਵਲ ਨਾ ਸਾਡੀ ਨੇਚਰ ਹੈ। ਸਾਡੀ ਨੇਚਰ ਨੂੰ ਜੇ ਅਸੀਂ ਤਕਲੀਫ ਦੇਣਾ ਬੰਦ ਕਰ ਦਈਏ ਨਾ, ਤੇ ਉਹ ਖੁਦ ਰਿਵਾਈਵ ਵੀ ਕਰ ਜਾਂਦੀ ਹੈ। ਤੇ ਜੇ ਆਪਾਂ ਉਹਨੂੰ ਤਕਲੀਫ ਦਈਏ ਨਾ, ਤੇ ਸਾਡੀ ਕ੍ਰੀਏਸ਼ਨ ਦੇ ਵਿੱਚ ਹੀ ਉਹ ਤਕਲੀਫ ਨਜ਼ਰ ਆਏਗੀ। ਜੇ ਤੁਸੀਂ ਮਸ਼ੀਨ ਬਣਾਓਗੇ, ਤੁਹਾਨੂੰ ਫ੍ਰਿਕਸ਼ਨ ਮਿਲੇਗੀ। ਜੇ ਤੁਸੀਂ ਨੇਚਰ ਦੇ ਅਗੇਂਸਟ ਉੜਨ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਰੈਜ਼ਿਸਟੈਂਸ ਮਿਲੇਗੀ। ਮਗਰ ਉਹ ਡਿਵੈਲਪਮੈਂਟ ਹੈ, ਉਦੋਂ ਤੱਕ ਡਿਵੈਲਪਮੈਂਟ ਹੈ ਜਦ ਤੱਕ ਉਹ ਨੇਚਰ ਨੂੰ ਨੁਕਸਾਨ ਨਹੀਂ ਪਹੁੰਚਾ ਰਹੀ। ਜਦੋਂ ਤੁਸੀਂ ਨੇਚਰ ਨੂੰ ਨੁਕਸਾਨ ਪਹੁੰਚਾਉਣਾ ਸ਼ੁਰੂ ਕਰਤਾ, ਤਾਂ ਉਹ ਡਿਵੈਲਪਮੈਂਟ ਨਹੀਂ, ਉਹ ਕੂੜਾ ਹੈ। ਉਹ ਤੁਸੀਂ ਆਪਣੇ ਆਪ ਤੇ ਖੁਦ ਖੰਜਰ ਭੋਂਕ ਰਹੇ ਹੋ ਆਪਣੇ ਆਪ।